ਕੋਟ ਤੇ ਬਈ ਆਉਣੀ ਆਉਣੀ ਹੈ ਜੱਤ ਤਾਂ।
ਛੋਟੇ ਆ ਨਾ ਬੱਚੇ ਅਜੇ, ਤਿਆਰ ਹੋਣਗੇ।
ਹਾਂ, ਆ ਵੇ ਆ ਆ ਆ ਚੀਜ਼ ਵੇਖ।
ਉਹ ਚੀਜ਼ ਦੇਖ ਲਓ, ਉਹ ਵੀ ਦੇਖ ਲਓ, ਉਹ ਦਿਖਾਉਂਦੇ ਆ।
ਆ ਪੈਂਥਰ।
ਹਾਂਜੀ ਦੋਸਤੋ, ਅੱਜ ਆਪਾਂ ਤੁਹਾਨੂੰ ਦੱਸਾਂਗੇ ਵੀ ਕਿਵੇਂ ਮੁਕਤਸਰ ਦੇ ਮੇਲੇ 'ਤੇ ਘੋੜੀਆਂ ਨਾਲੋਂ ਵੱਧ ਲੋਕ ਕੁੱਤੇ, ਕੁੱਕੜ, ਚਿੜੀਆਂ, ਕਬੂਤਰ ਇਹੋ ਜਿਹੀਆਂ ਚੀਜ਼ਾਂ ਵੇਚ ਲੈਂਦੇ ਆ। ਕਿਉਂਕਿ ਪਹਿਲਾਂ ਜਦੋਂ ਇਹ ਮੇਲਾ ਲੱਗਦਾ ਸੀ, ਇਹ ਘੋੜੀਆਂ ਦਾ ਹੀ ਮੇਲਾ, ਹੁਣ ਵੀ ਮੇਲਾ ਤਾਂ ਘੋੜੀਆਂ ਦਾ ਹੀ ਹੁੰਦਾ। ਅਤੇ ਪਰ ਘੋੜੀਆਂ ਦੇ ਇੱਥੇ ਗਾਹਕ ਘੱਟ ਹੁੰਦੇ ਆ, ਖਰੀਦਣ ਵਾਲੇ ਹੁੰਦੇ ਆ ਜਿਹੜੇ ਉਹ ਉਹੀ ਹੁੰਦੇ ਨੇ ਜਿਹਨੂੰ ਸ਼ੌਂਕ ਆ, ਜਾਂ ਹਰੇਕ ਬੰਦੇ ਨੂੰ ਪਤਾ ਵੀ ਘੋੜੀ ਤਾਂ ਰੱਖ ਨਹੀਂ ਸਕਦਾ, ਕਿਉਂਕਿ ਪੈਸਾ ਤਾਂ ਹਰੇਕ ਲਾ ਸਕਦਾ ਪਰ ਘੋੜੀ ਦੀ ਇੰਨੀ ਕੇਅਰ ਨਹੀਂ ਕਰ ਸਕਦਾ। ਤਾਂ ਕਰਕੇ ਇੱਥੇ ਆ ਜਿਵੇਂ ਵੇਹਨੇ ਆਪਾਂ ਹੈ ਨਾ, ਆਹ ਮੁਰਗੇ ਆ, ਵੱਖ ਵੱਖ ਨਸਲਾਂ ਦੇ ਮੁਰਗੇ ਆ ਜਾਂਦੇ ਆ ਅਤੇ ਇਹ ਤਿੰਨ ਹਜ਼ਾਰ ਦਾ ਜੋੜਾ, ਕੋਈ ਪੱਚੀ ਸੌ ਦਾ ਦਿੰਦਾ, ਐਂ ਵੱਖ ਵੱਖ, ਕੋਈ ਇੱਦੋਂ ਵੀ ਮਹਿੰਗੇ ਮਹਿੰਗੇ ਵੀ ਹੁੰਦੇ ਆ। ਅਤੇ ਇਹ ਚੀਜ਼ਾਂ ਨੂੰ ਇੱਥੇ ਤਾਂ ਜ਼ਿਆਦਾ ਲੈ ਜਾਂਦੇ ਆ ਲੋਕ, ਕਿਉਂਕਿ ਪੱਚੀ ਸੌ, ਤਿੰਨ ਹਜ਼ਾਰ ਹਰੇਕ ਜਿਹੜਾ ਗਿਆ ਕਹਿੰਦਾ ਕੋਈ ਚੀਜ਼ ਲੈ ਲੈਂਦੇ ਹਾਂ। ਅਤੇ ਇਹ ਹੌਲੀ ਹੌਲੀ ਨਾ ਜਦੋਂ ਤੋਂ ਇਹਨੂੰ ਦੇਖਦੇ ਹਾਂ, ਇਹ ਕੰਮ ਵੱਧਦਾ ਜਾਂਦਾ। ਪਹਿਲਾਂ ਇੱਕ ਦੋ ਹੁੰਦੇ ਸੀਗੇ ਆਹ, ਜਿਵੇਂ ਇੱਕ ਦੋ ਅੱਡੇ ਜਿਹੇ ਲਾਉਂਦੇ ਹੁੰਦੇ ਕੁੱਤੇ ਵੇਚਣ ਦੇ, ਹੁਣ ਹੁਣ ਤਾਂ ਇਹ ਇੰਨੇ ਵਿਕਦੇ ਆ ਵੀ ਕਈ ਘੋੜੀਆਂ ਵਾਲਿਆਂ ਨੇ ਵੀ ਨਾਲ ਇੱਕ ਇੱਕ ਦੋ ਦੋ ਕੁੱਤੇ ਉੱਥੇ ਰੱਖੇ ਵੇ ਆ ਵੀ ਚੱਲ ਨਾਲ ਹੀ ਵੇਚ ਲਿਆ ਕਰਾਂਗੇ, ਕਿਉਂਕਿ ਇਹ ਚੀਜ਼ ਹਰ ਇੱਕ ਨੇ ਰੱਖਣੀ ਅਤੇ ਇੰਨੀ ਸੰਭਾਈ ਵੀ ਨਹੀਂ ਭਾਲਦੇ। ਅਤੇ ਘੋੜੀਆਂ ਦੀ ਜਿਹੜੀ ਸੰਭਾਈ ਵੀ ਬਹੁਤ ਜ਼ਿਆਦਾ ਆ ਅਤੇ ਘੋੜੀਆਂ ਹਰੇਕ ਬੰਦੇ ਵੇਂਹਦੇ ਜ਼ਰੂਰ ਆ, ਇਕੱਠ ਹੁੰਦਾ ਪਰ ਖਰੀਦਣ ਵਾਲੇ ਬਹੁਤ ਘੱਟ ਹੁੰਦੇ ਆ। ਹੋਰ ਮੰਡੀਆਂ ਵਾਂਗੂ ਇੱਥੇ ਐਂ ਨਹੀਂ ਹੁੰਦਾ ਵੀ ਜਿਵੇਂ ਫਿਰਦੇ ਰਹਿਣ, ਰੇਟ ਲਾਉਂਦੇ ਫਿਰਨ ਘੋੜੀਆਂ ਦੇ ਵੀ ਆਹ ਉਹ ਤਾਂ ਬਸ ਜਿਹਨੂੰ ਸ਼ੌਂਕ ਆ ਉਹਨੇ ਇਹ ਨਹੀਂ ਦੇਖਣਾ ਵੀ ਕਿੰਨਾ ਕੁ ਲੱਗਦਾ ਪੈਸਾ, ਅਤੇ ਜਿਹਨੂੰ ਨਹੀਂ ਉਹਨੇ ਸ਼ੌਂਕ ਵੇਖ ਕੇ ਹੀ ਪੂਰਾ ਕਰ ਲੈਣਾ, ਕਿਉਂਕਿ ਘੋੜੀ ਲਿਜਾ ਕੇ ਔਖੀ ਆ ਸਾਂਭਣੀ। ਤਾਂ ਕਰਕੇ ਆਹ ਚੀਜ਼ਾਂ ਵਾਲੇ ਲੋਕ ਬਹੁਤ ਜ਼ਿਆਦਾ ਹੁੰਦੇ ਆ, ਇਹ ਚੀਜ਼ ਨੋਟ ਕੀਤੀ ਇੱਥੇ ਬਹੁਤ ਜ਼ਿਆਦਾ ਕੁੱਤੇ ਵਿਕ ਜਾਂਦੇ ਆ। ਕਿਉਂਕਿ ਹੋਰ ਵੀ ਮੈਂ ਨਾ ਵੀ ਜਿਹੜੇ ਮੇਰੀ ਵੀਡੀਓ ਦੇਖਦੇ ਹੋਣਗੇ, ਕੋਈ ਵੀ ਇਹ ਕੁੱਤਿਆਂ ਵਾਲੇ ਕੁਛ ਜਿਹਨੇ ਵੀ ਵੇਚਣੇ ਆ ਜਾਂ ਆਮ ਬੰਦੇ ਨੇ ਹੀ ਵੇਚਣੇ ਆ, ਆਪਦੇ ਉਸ ਟਾਈਮ ਨੂੰ ਕਤੂਰੇ ਉੱਥੇ ਲੈ ਜੇ ਅਤੇ ਉੱਥੇ ਗਰੰਟੀ ਆ ਵੀ ਵਿਕਣਗੇ ਹੀ ਵਿਕਣਗੇ। ਜੇ ਰੇਟ ਜਾਇਜ਼ ਹੋਊਗਾ, ਮਾਰਕੀਟ ਦਾ ਰੇਟ ਰੱਖੂਗਾ ਬੰਦਾ ਤਾਂ ਵਿਕਣਗੇ ਹੀ ਵਿਕਣਗੇ। ਅਤੇ ਤੁਹਾਨੂੰ ਨਾਲ ਅੱਜ ਆਹ ਦਿਖਾਉਂਦੇ ਹਾਂ ਕੁਛ ਹੋਰ ਨਵੀਆਂ ਚੀਜ਼ਾਂ ਵੀ ਦਿਖਾਉਂਦੇ, ਜਿਵੇਂ ਆਹ ਕੁੱਤੇ ਆ, ਇਹ ਚਾਰ ਪੰਜ ਹਜ਼ਾਰ ਦਾ ਉਹ ਮਿਲ ਜਾਂਦਾ, ਪਿਸਤੇ 'ਚ ਆ ਗਿਆ, ਪੋਮੇਰੀਅਨ ਉਹ ਆ ਗਏ। ਅਤੇ ਇੱਕ ਆਪਣੇ ਆ ਸ਼ੈਫਰਡ ਵੀ ਦਸ ਪੰਦਰਾਂ ਹਜ਼ਾਰ ਦਾ ਮਿਲ ਜਾਂਦਾ। ਸ਼ੈਫਰਡ ਦੀਆਂ ਤਿੰਨੇ ਕਿਸਮਾਂ ਹੀ ਮਿਲ ਜਾਂਦੀਆਂ, single coat, double coat, long coat. ਅਤੇ ਆਹ ਇਹਨਾਂ ਕੋਲੇ ਜਿਵੇਂ ਆਹ ਸੀਗੇ, ਕਾਫੀ ਸੀਗੇ ਰੱਖੇ ਵੇ ਨਾਲ ਇਹਨਾਂ ਦੇ, ਜਿਹੜੀ ਫੀਮੇਲ ਦੇ ਉਹ ਵੀ ਇੱਥੇ ਹੋਣੀ ਨਾਲ ਹੁੰਦੀ ਹੈ ਜ਼ਿਆਦਾਤਰ ਇਹਨਾਂ ਕੋਲੇ। ਅਤੇ ਪਰ ਹੁੰਦੇ ਕਾਫੀ, ਆਪਾਂ ਨੂੰ ਐਂ ਨਹੀਂ ਚੁਆਇਸ ਨਾਲ ਜਿਹੋ ਜਿਹਾ ਆਪਾਂ ਨੂੰ ਪਸੰਦ ਆ ਉਹੋ ਜਿਹਾ ਲੈ ਸਕਦੇ ਹਾਂ। ਆਮ ਜੇ ਆਪਾਂ ਬਰੀਡਰ ਕੋਲ ਜਾਈਏ, ਉਹਦੇ ਕੋਲ ਉਨੇ ਕੁ ਸੀਮਤ ਜਿਹੇ ਹੁੰਦੇ ਆ, ਜਾਂ ਆਪਾਂ ਨੂੰ ਇੱਕ ਟਾਈਮ ਲੈਣਾ ਪੈਂਦਾ ਵੀ ਉਹ ਕਹਿੰਦਾ ਉਸ ਟਾਈਮ ਕੁੱਤਾ ਮਿਲ ਜੂਗਾ, ਪਰ ਇੱਥੇ ਟਾਈਮ ਕੋਈ ਨਹੀਂ, ਪੈਸੇ ਦਿਓ ਅਤੇ ਕੁੱਤਾ ਚੱਕੋ।
ਅਤੇ ਬਾਕੀ ਕੁੱਤੇ ਵੀ ਸਾਰੇ ਇੱਕ ਮਹੀਨੇ ਤੋਂ ਲੈ ਕੇ ਤਿੰਨ ਮਹੀਨੇ ਦੇ ਵਿੱਚ ਵਿੱਚ ਹੁੰਦੇ ਆ। ਜ਼ਿਆਦਾ ਵੱਡੇ ਵੀ ਨਹੀਂ ਹੁੰਦੇ ਅਤੇ ਜ਼ਿਆਦਾ ਨਿੱਕੇ ਵੀ ਨਹੀਂ ਹੁੰਦੇ ਵੀ ਜਿਹੜੇ ਘਰੇ ਜਾ ਕੇ ਪਾਲਣੇ ਔਖੇ ਹੋ ਜਾਣ। ਜਿਵੇਂ ਇੱਧਰ ਆ ਤੁਸੀਂ ਦੇਖ ਸਕਦੇ ਆ, ਐਂ ਪਿੰਜਰਿਆਂ 'ਚ ਰੱਖੇ ਹੁੰਦੇ ਆ ਕੁੱਤੇ ਅਤੇ ਵੀ ਥੋੜ੍ਹਾ ਜਿਹਾ ਹੀ ਸੈਟਅਪ ਹੁੰਦਾ। ਜਿਵੇਂ ਹੁਣ ਘੋੜੀਆਂ ਵਾਲਿਆਂ ਨੂੰ ਤਾਂ ਕਿੰਨਾ ਥਾਂ ਲੈਣਾ ਪੈਂਦਾ, ਕਿੰਨਾ ਕੁਛ ਹੈ ਨਾ। ਇਹਨਾਂ ਨੂੰ ਤਾਂ ਬਸ ਇੱਥੇ ਪਿੰਜਰੇ ਰੱਖਣੇ ਹੁੰਦੇ ਆ, ਵਿੱਚ ਦੋ ਚਾਰ ਪਿੰਜਰੇ ਰੱਖੇ ਅਤੇ ਬਸ। ਇਹੋ ਜਿਹੇ ਬਹੁਤ ਬਹੁਤ ਜ਼ਿਆਦਾ ਨਸਲਾਂ ਸਾਰੇ ਹੀ ਮਿਲ ਜਾਂਦੇ ਆ, ਤਕਰੀਬਨ ਹੁੰਦਾ ਹੀ ਆ। ਜੇ ਕੋਈ ਹੋਵੇ ਵੀ ਨਾ ਤਾਂ ਆਪਾਂ ਇੱਥੋਂ ਇਹਨਾਂ ਦਾ, ਚਲੋ ਇਹਨਾਂ ਦਾ ਕਾਰਡ ਲਿਜਾ ਸਕਦੇ ਹਾਂ ਅਤੇ ਬਾਅਦ 'ਚ ਗੱਲ ਕਰ ਸਕਦੇ ਹਾਂ, ਉਹ ਆਪਾਂ ਨੂੰ ਪ੍ਰੋਵਾਈਡ ਕਰਾ ਦਿੰਦੇ ਆ। ਪਰ ਇੱਥੇ ਆਏ ਆ ਵੀ ਘੁੰਮਣ ਫਿਰਨ, ਰੇਟ ਵੀ ਪਤਾ ਚੱਲਦੇ ਰਹਿੰਦੇ ਆ ਅਤੇ ਆਪਾਂ ਨੂੰ ਵੀ ਪਤਾ ਲੱਗਦਾ ਰਹਿੰਦਾ ਵੀ ਚਲੋ ਕਿਹੜੀਆਂ ਨਵੀਆਂ ਕਿਸਮਾਂ ਜਾਂ ਕੀ ਆ। ਅਤੇ ਹੁਣ ਆਪਾਂ ਤੁਹਾਨੂੰ ਆਹ ਦਿਖਾਉਂਦੇ ਹਾਂ ਗੱਦੀ ਕੁੱਤੇ। ਇਹ ਪਹਿਲਾਂ ਬਹੁਤ ਚੱਲਦੇ, ਪਰ ਅੱਜ ਕੱਲ੍ਹ ਬਹੁਤ ਹੀ ਘੱਟ ਗਏ। ਜੇ ਕਿਸੇ ਕਿਸੇ ਪਿੰਡ ਹੋਊਗਾ ਕੋਈ ਕੋਈ, ਕਿਉਂਕਿ ਪਹਿਲਾਂ ਦੂਜੇ ਕੁੱਤਿਆਂ ਦੀਆਂ ਘੱਟ ਸੀ ਕਿਸਮਾਂ। ਗੱਦੀ ਕੁੱਤੇ ਨੂੰ ਐਂ ਵੱਡਾ ਕੁੱਤਾ ਮੰਨਦੇ ਸੀ ਵੀ ਪੂਰਾ ਸ਼ੇਰ ਵਰਗਾ ਹੁੰਦਾ। ਅੱਜ ਮੈਂ ਬਾਹਰ ਖੜ੍ਹਾ ਕੁੱਤਾ, ਇਹ ਇੱਦਾਂ ਦਾ ਕਾਫੀ ਹੈ ਅਤੇ ਫਿਰ ਊਂ ਲੱਗਦਾ ਕਿੱਡਾ, ਪਿੰਜਰਿਆਂ ਦੇ ਵਿੱਚ ਵੀ ਮਸਾਂ ਹੀ ਪੂਰੇ ਆਉਂਦੇ ਆ। ਅਤੇ ਕੁੱਤੇ ਦਾ ਰੋਹਬ ਵੀ ਬਹੁਤ ਸੀ ਗੱਦੀ ਕੁੱਤੇ ਦਾ। ਅੱਜ ਕੱਲ੍ਹ ਤਾਂ ਇਹਨਾਂ ਦਾ ਉਹ, ਪਰ ਫਿਰ ਵੀ ਅੱਜ ਵੀ ਇਹਨਾਂ ਦਾ ਰੇਟ ਪੱਚੀ ਵੀਹ ਪੱਚੀ ਹਜ਼ਾਰ ਤੋਂ ਘੱਟ ਇਹਦਾ ਬੱਚਾ ਨਹੀਂ ਮਿਲਦਾ ਅਤੇ ਜੇ ਚੰਗਾ ਕੋਈ ਨਸਲ ਪੰਜਾਹ ਵੀ ਜਾ ਸਕਦਾ। ਪਰ ਇਹ ਗੱਦੀ ਕੁੱਤੇ ਅੱਜ ਕੱਲ੍ਹ ਲੋਕ ਹਟ ਗਏ ਰੱਖਣ। ਬਾਕੀ ਆ ਇਹਦੇ ਬੱਚੇ ਸੀਗੇ, ਆ ਜਿਹੜੀ ਆ ਫੀਮੇਲ ਆ, ਇਹ ਬਹੁਤ ਸੋਹਣੀ ਆ। ਅਤੇ ਇਹਦੇ ਬੱਚੇ ਸੀਗੇ ਇੱਥੇ। ਵਧੀਆ ਕਾ ਵਧੀਆ ਬੱਚੇ ਹੁੰਦੇ ਆ ਵੀ, ਮਤਲਬ ਇੰਨਾ ਵੀ ਨਹੀਂ ਆਪਾਂ ਕਹਿ ਸਕਦੇ, ਕੁਆਲਿਟੀ ਇੰਨੀ ਉਹ ਵਧੀਆ ਹੁੰਦੇ ਆ ਵੀ ਜਿਹਨੇ ਘਰੇ ਰੱਖਣਾ। ਬਾਕੀ ਵਿਕਦੇ ਬਹੁਤ ਆ, ਕਿਉਂਕਿ ਪੱਚੀ ਸੌ, ਤਿੰਨ ਹਜ਼ਾਰ, ਪੰਜ ਹਜ਼ਾਰ ਹਰੇਕ ਬੰਦਾ ਹੀ ਲਾ ਦਿੰਦਾ, ਕਹਿੰਦਾ ਵੀ ਚਲੋ ਆਪਾਂ ਕਿੱਥੇ ਲੱਭਾਂਗੇ, ਕਿਹੜੇ ਬਰੀਡਰ ਕੋਲ ਜਾਵਾਂਗੇ, ਇੰਨੀ ਭਕਾਈ ਨਾਲੋਂ ਜਾਣ ਲੱਗਾ ਅਗਲਾ ਰੱਖ ਕੇ ਲੈ ਜਾਂਦਾ, ਚਾਹੇ ਕੋਈ ਕਾਰ 'ਤੇ ਆ, ਮੋਟਰਸਾਈਕਲ 'ਤੇ ਆ, ਕੁੱਤਾ ਲਿਜਾਣਾ ਤਾਂ ਉਹਨੂੰ ਸੌਖਾ। ਅਤੇ ਇਹ ਇਹਦੇ ਵਿੱਚ ਜਿੰਨੀਆਂ ਵੀ ਨਸਲਾਂ ਇੱਥੇ, ਜਿੰਨੀਆਂ ਵੀ ਨਸਲਾਂ ਇਹਦੇ ਵਿੱਚ, ਇਹ ਸਾਰੀਆਂ ਆਪਣੀਆਂ ਮੋਸਟਲੀ ਉਹੀ ਆ ਜਿਹੜੀਆਂ ਆਪਣੇ ਪੰਜਾਬ 'ਚ ਕੱਟ ਜਾਂਦੀਆਂ। ਐਂ ਵੀ ਨਹੀਂ ਗਾ ਇੱਥੇ ਉਹ ਵੀ ਨਹੀਂ ਨਸਲਾਂ ਲਿਆਉਂਦੇ ਵੀ ਕਈ ਹੁੰਦੀਆਂ ਵੀ ਲੈ ਜਾਓ ਅਤੇ ਜਾ ਕੇ ਏ ਸੀ 'ਚ ਹੀ ਰੱਖੀ ਰੱਖੋ, ਕਿਉਂਕਿ ਇਹਨਾਂ ਕੋਲੇ ਸ਼ੈਫਰਡ, ਅਮੇਰੀਅਨ ਵਿਸਤਾ, ਗੱਦੀ ਵੀ ਸਾਰੀਆਂ ਉਹ ਹੁੰਦੀਆਂ ਜਿਹੜੀਆਂ ਆਪਣੀਆਂ ਹੀ ਨਸਲਾਂ ਹੈਗੀਆਂ। ਜਿਵੇਂ ਇੱਕੋ ਜ਼ਿਆਦਾ ਜੱਤ ਜਿਹੀ ਵਾਲੇ ਆਉਂਦੇ ਆ, ਨਾਮ ਨਹੀਂ ਮੈਨੂੰ ਪਤਾ ਕਿਹੜੇ ਹੁੰਦੇ ਆ ਕਾਫੀ, ਉਹ ਚੀਜ਼ਾਂ ਜਿਹੀਆਂ ਨਹੀਂ ਇੱਥੇ ਲਿਆਉਂਦੇ ਜ਼ਿਆਦਾ ਫੈਂਸੀ ਜਿਹੇ, ਕਿਉਂਕਿ ਵਿਕਦੇ ਵੀ ਨਹੀਂ, ਰੇਟ ਵੀ ਹੁੰਦਾ। ਆਪਣੇ ਜਿਵੇਂ ਆਹ ਸ਼ੈਫਰਡ ਚੱਲਦਾ, ਸ਼ੈਫਰਡ ਇੱਥੇ ਬਹੁਤ ਜ਼ਿਆਦਾ ਮਿਲ ਜਾਂਦੇ ਆ। ਆਹ ਪਿਸਤੇ ਪਮੇਰੀਅਨ ਇਹ ਮਿਲ ਜਾਂਦੇ ਆ, ਟਵਾ ਟੋਆਏ ਪਾਮ, ਇਹ ਸਾਰੇ ਮਿਲ ਜਾਂਦੇ ਆ, ਕਿਉਂਕਿ ਇੱਥੇ ਉਹੀ ਲਿਆਉਣੇ ਆ ਜਿਹੜੇ ਆਮ ਲੋਕਾਂ ਦੀ ਰੇਂਜ 'ਚ ਹੋਣ। ਅਤੇ ਲੋਕਾਂ ਦਾ ਵੀ ਬਹੁਤ ਇੰਟਰਸਟ ਹੁੰਦਾ, ਘੋੜਿਆਂ ਨਾਲੋਂ ਵੱਧ ਤਾਂ ਕੁੱਤਿਆਂ ਵਾਲਿਆਂ ਕੋਲੇ ਭੀੜ ਹੁੰਦੀ ਆ। ਆਹ ਜਿਵੇਂ ਦਿਖਾਇਆ ਸੀ ਬਾਈ ਨੇ, ਆਹ ਡਬਲ ਕੋਟ 'ਚ ਬਹੁਤ ਸੋਹਣਾ ਬੱਚਾ ਸੀਗਾ, ਇਹਦੇ ਪੈਰ ਦੇਖੋ ਛੋਟੇ ਜਿਹੇ ਦੀ, ਸ਼ੈਫਰਡ ਸੀਗਾ। ਐਂ ਬਹੁਤ ਸੋਹਣੇ ਬੱਚੇ ਹੁੰਦੇ ਆ, ਕੁਆਲਿਟੀ ਆ। ਹੁਣ ਉਹਨੂੰ ਲੌਂਗ ਕੋਟ ਚੱਕਿਆ ਸੀਗਾ, ਇਹਦੀ ਦੇਖੋ ਕੁਆਲਿਟੀ। ਹਰੇਕ ਤਰ੍ਹਾਂ ਦਾ ਮਿਲ ਜਾਂਦਾ, ਕਿਉਂਕਿ ਆਪਣੇ ਹੁਣ ਸ਼ੈਫਰਡ ਜ਼ਿਆਦਾ ਚੱਲਦਾ, ਜਿਵੇਂ ਰਾਖੀ ਵਾਸਤੇ ਹੋ ਗਿਆ, ਉਹ ਹੋ ਗਿਆ, ਫਿਰ ਤਾਂ ਕਰਕੇ ਉਹ ਇਹ ਜ਼ਿਆਦਾ ਉਹੀ ਬੱਚੇ ਲਿਆਉਂਦੇ ਆ ਇੱਥੇ ਜਿਨ੍ਹਾਂ ਦੀ ਜ਼ਿਆਦਾ ਹੋਵੇ ਮੰਗ। ਅਤੇ ਆਹ ਆਪਣੀ ਆ ਗਈ ਉਹ ਤੋਂ ਬਾਅਦ ਗੱਦੀ, ਇਹਦਾ ਉਹੀ ਸੇਮ ਬੈਠੀ ਆ, ਪਿੰਜਰਿਆਂ 'ਚ ਬੈਠੀ ਆ ਵੀ ਇਹਦਾ ਮੂੰਹ ਪਰੇ ਆ, ਦੇਖ ਸਕਦੇ ਆ। ਆਹ ਆ ਗਏ ਦੂਜੇ, ਆਹ ਸਾਰੇ ਪੰਛੀ ਇਹਦੇ 'ਚ ਆ ਤੋਤੇ, ਚਿੜੀਆਂ। ਆਹ ਜਿਹੜੇ ਆਹ ਦੇਖਦੇ ਨਾ, ਆਹ ਤੇਈ ਹਜ਼ਾਰ ਦਾ ਜੋੜਾ।
ਉਹ ਵੇਖੀ, ਇਹ ਮੋਰ ਵਰਗੇ ਆ। ਓਏ, ਆਹ ਕਿਹੜੀ ਨਸਲ ਆ?
ਇਹ ਦੇਖਣ 'ਚ ਮੋਰ ਵਾਂਗੂ ਲੱਗਦਾ।
ਓਏ, ਜਿਵੇਂ ਮੋਰ ਨਹੀਂ ਹੁੰਦਾ।
ਇਹ ਇਹ ਇਹਦਾ ਪੂੰਝਾ ਦੇਖੋਗੇ ਨਾ, ਐਂ ਭੁਲੇਖਾ ਪਊ ਜਿਵੇਂ ਮੋਰ ਫਿਰਦਾ ਹੁੰਦਾ।
ਪੁੱਛ ਪੁੱਛ ਤਾਂ ਸਹੀ ਉਹਨੂੰ।
ਬਹੁਤ ਲੰਮਾ ਪੂੰਝਾ, ਬਹੁਤ ਸੋਹਣੀ ਚੀਜ਼ ਆ, ਘਰੇ ਰੱਖਣਾ ਨਾ, ਮੋਰ ਵਾਂਗੂ ਦੇਖਿਓ।
ਆਹਾ ਬਾਈ, ਇਹ ਕੀ ਆ, ਕਬੂਤਰ ਆ ਕਿ ਕੁੱਕੜ ਆ?
ਇਹ ਤੇਈ ਹਜ਼ਾਰ ਦਾ ਜੋੜਾ ਸੀ, ਕਿਉਂਕਿ ਇਹ ਹਜੇ ਆਪਣੇ ਘੱਟ ਆ।
ਕਿੰਨੇ ਦਾ ਇਹ ਇੱਕ ਹੈ?
ਇਹ ਬਹੁਤ ਸੋਹਣੇ ਸੀ।
ਕਿੰਨੇ ਦਾ?
ਇਹ ਜਮਾਂ ਜਿਵੇਂ ਦੇਖੀ ਜਾਂਦੇ ਨਾ, ਮੋਰ ਵਾਂਗੂ ਲੱਗਦੇ ਆ।
ਤੇਈ ਹਜ਼ਾਰ।
ਚਿੜੀਆਂ ਆ ਗਈਆਂ, ਫਿਰ ਕਬੂਤਰ, ਨਿੱਕੀਆਂ ਚਿੜੀਆਂ, ਚਿੜੀਆਂ ਦੀਆਂ ਸਾਰੀਆਂ ਕਿਸਮਾਂ ਹੀ, ਤੋਤੇ, ਅਤੇ ਫਿਰ ਆਹ ਕੁੱਕੜ ਆ ਗਏ ਬੈਂਟਮ, ਅਤੇ ਤਿੰਨ ਹਜ਼ਾਰ ਦਾ ਬੈਂਟਮ ਦੇ ਦਿੰਦੇ ਆ।
ਓਏ, ਤੇਈ ਹਜ਼ਾਰ ਦਾ ਉਹ। ਓਏ, ਆਪਣੇ ਕੋਲੇ ਦੱਸ ਲੈ, ਮੇਰੀ ਵੀਡੀਓ ਤਾਂ ਭਾਵੇਂ ਗਾਲਾਂ ਕੱਢੀ ਜਾ।
ਇਹ ਵੀ ਸੋਹਣੇ ਲੱਗਦੇ ਕੁੱਕੜ, ਨਿੱਕੇ ਨਿੱਕੇ ਹੁੰਦੇ ਆ। ਟਰਕੀ
ਹਾਂ, ਇਹ ਤਾਂ ਰੱਖਣਾ ਤਾਂ
ਸਾਰੇ ਹੀ ਆ ਜਾਂਦੇ ਆ ਇੱਥੇ। ਆਹ ਚਿੜੀਆਂ ਦੇਖੋ ਕਿੰਨੀਆਂ ਸੋਹਣੀਆਂ, ਛੋਟੀਆਂ ਛੋਟੀਆਂ, ਜਮਾਂ ਹੀ ਛੋਟੀਆਂ ਛੋਟੀਆਂ। ਇਹ ਇਹ ਵੀ ਆਮ ਰੱਖੀਆਂ ਹੁੰਦੀਆਂ ਘਰਾਂ 'ਚ।
ਕਿੰਨੀਆਂ ਰੱਖੀਆਂ?
ਇਹ ਵੀ ਚਿੜੀਆਂ ਆ ਗਈਆਂ।
ਆਹ ਵੀ ਕਾਲੀ ਆਹ ਵੇਖ ਨੂੰ ਨਹੀਂ, ਉਹ ਤਾਂ ਰੱਖੀਆਂ ਉਹਨਾਂ ਨੂੰ ਆਹ ਚੀਜ਼ ਓਏ।
ਇਹ ਚਿੜੀ ਤਾਂ ਇੱਕ ਮੈਨੂੰ ਲੱਗਦਾ ਸੌ ਦੋ ਸੌ ਦੀ ਇੱਕ ਦੇ ਦਿੰਦੇ ਆ। ਇਹ ਨਹੀਂ ਜ਼ਿਆਦਾ ਮਹਿੰਗੀਆਂ ਨਹੀਂ ਹੁੰਦੀਆਂ ਚਿੜੀਆਂ ਤਾਂ, ਸਹੀ ਰੇਟ ਇਹ 'ਤੇ ਮਿਲ ਜਾਂਦੀਆਂ।
ਉਹ ਆਏ ਜੀ ਸੀ ਯਾਰ, ਛੋਟੀਆਂ ਸੀ ਉਹ ਆ ਸੀ ਕਿਹੜੀਆਂ?
ਉਹ ਤੋਂ ਬਾਅਦ ਆਹ ਚਿੜੀਆਂ।